ਮੇਰੀ ਮੇਰੀ ਕਹਿਰਾਉ ਕਰਤੇ ਦੁਰਯੋਧਨ ਸੇ ਭਾਈ ਪੇ ਇੱਕ ਇਲਾਕਾ ਜੋ ਅਜ ਕਦੀ ਪ੍ਰੂਖ ਖੇਤਰ ਤੋਂ ਲੈ ਕੇ ਦਿੱਲੀ ਤੱਕ ਦੇ ਇਲਾਕੇ ਨੂੰ ਉਦੋਂ ਕੁਰੂ ਕਹਿੰਦੇ ਸਨ ਇਥੇ ਦੇ ਇਲਾਕੇ ਜਰਾਜ ਕਰਮ ਵਾਲਿਆਂ ਨੂੰ ਕੁਰੂ ਆ ਕੇ ਆ ਗਿਆ ਕੁਰੂ ਆ ਕੇ ਆਇਆ ਲੰਬੇ ਸਮੇਂ ਤੱਕ ਇਹ ਨਾਲ ਰਾਜ ਬਾਡ ਪੀੜੀਦਰ ਪੀੜੀ ਇੱਥੇ ਰਿਹਾ ਇਸੇ ਵਿੱਚ ਹੋਏ ਨੇ ਦਰਯੋਦਨ ਬੜਾ ਹੰਕਾਰੀ ਬੜੀ ਹੰਕਾਰੀ ਤਬੀਅਤ ਦਾਮਾਦ ਆਪਣੇ ਜੋਬਨ ਤੇ ਮਾਣ ਜਵਾਨੀ ਤੇ ਮਾਣ, ਧਨ ਸੰਪਤਾ ਤੇ ਮਾਣ, ਪ੍ਰਪਤਾ ਤੇ ਮਾਣ, ਸ਼ਕਤੀ ਤੇ ਮਾਣ। ਹੁਣ ਜੋ ਬੰਦਾ ਮਾਣ ਹੀ ਕਾਫੀ ਹੁੰਦਾ ਹੈ ਰਾਜ ਸ਼ਕਤੀ ਦਾ ਮਾਣ, ਧਨ ਦਾ ਮਾਣ, ਬਹੁਤ ਸਾਰੇ ਹੰਕਾਰ ਇਕੱਠੇ ਹੋ ਗਏ। ਬਹੁਤ ਸਾਰੇ ਮਾਣ ਇਕੱਠੇ ਹੋ ਗਏ। ਤੇ ਮੇਹ ਇਹ ਮੇਰਾ, ਇਹ ਮੇਰਾ, ਇਹ ਮੇਰਾ, ਇਹ ਤੇ ਹੀ ਮੇਰੀ ਇਹ ਰਾਜ ਮੇਰਾ, ਇਹ ਧਨ ਮੇਰਾ, ਇਹ ਸੰਪਦਾ ਵੇਰੀ, ਇਹ ਇਲਾਕਾ ਮੇਰਾ। दरिोधन जैसे एक और मेरी मेरी करते रहे मेरा है मेरा है मेरा है और इस दिज देही दा बहुत बड्डा परवल मान मेरी जवानी मेरा जवन मेरी शक्ति फिर मेरी धन संपदा मेरा राजपाट भगत नामदेव जी महाराज कहंदे ने इस तरह अहंकार नो प्रगट करदा हुंदा सिहां ते बार है जो जन छात्र चलला था ਦੇਹੀ ਗਿਰਜਨ ਖਾਈ ਪਹਰਾ ਜੋਜਨ ਇੱਕ ਜੋਜਨ 4 ਮੀਲ ਦਾ ਕਹਿੰਦੇ ਨੇ ਤੇ 48 ਮੀਲ ਹੋ ਗਿਆ 48 ਮੀਲ ਤੱਕ ਲੰਬੀ ਜਿਸ ਦੀ ਸੈਨਾ ਸੀ ਛਤਰਪਤੀ ਰਾਜਾ ਸੀ ਇਤਨੀ ਸੈਨਾ ਇਤਨੀ ਦੂਰ ਤੱਕ ਇਹਦੀ ਸੈਨਾ ਦੀਆਂ ਟੁਕੜੀਆਂ ਫੈਲੀਆਂ ਦੇਹੀ ਗਿਰਜਨ ਖਾਈ ਅੰਤ ਸਮੇਂ ਕੀ ਹੋਇਆ ਜਿਸ ਦੇ ਹੀ ਤੇ ਇਤਨਾ ਮਾ ਇਤਨਾ ਹੰਕਾਰ ਕੋ ਇਲਾ ਨੇ ਖਾਦੀ ਹੋਰ ਕੀ ਹੈ 10 ਸੰਸਕਾਰ ਵੀ ਨਹੀਂ ਹੋਏ ਅੰਤਮ ਸੰਸਕਾਰ ਵੀ ਨਹੀਂ ਹੋਏ ਕੁੱਤਿਆਂ ਨੇ ਖਾਦੀ ਇਲਾ ਨੇ ਖਾਦੀ ਸਾਰਬ ਸੋਏਨ ਕੀ ਲੰਕਾ ਹੋਤੀ ਰਾਵਣ ਸੀ ਅਧਿਕਾਏ ਰਾਵਣ ਜੈਸੇ ਅਧਿਕ ਬਲਸ਼ਾਲੀ ਸ਼ਕਤੀਸ਼ਾਲੀ ਮਨਕ ਜਿਹਦੀ ਲੰਕਾ ਸੋਨੇ ਦੇ ਸੀ ਹਰਿ ਸ਼੍ਰੀ ਨਾਮਦੇਵ ਜੀ ਕਹਿੰਦੇ ਉਹਦੀ ਗੱਲ ਸੁਣੋ ਸੋਹਣੇ ਰੰਗਾ ਇਤਨੇ ਧਨ ਸੰਪਦਾ ਬੜਾ ਬਲਸ਼ਾਲੀ ਸ਼ਕਤੀਸ਼ਾਲੀ ਆਹ ਕਹਾ ਭਯੋ ਦਰਬੰਦ ਦੇ ਹਾਥੀ ਕਿਨ ਮਹ ਭੀ ਪੁਰਾਈ ਦਰਵਾਜ਼ੇ ਤੇ ਅਸਵਾਰੀ ਵਾਸਤੇ ਹਾਥੀ ਬਨੇ ਰਹਦੇ ਸਨ ਸਜੇ ਹੋਏ ਹਾਥੀ ਖੂਬਸੂਰਤ ਹਾਥੀ ਸਜਾ ਕੇ ਰੱਖੇ ਜਾਂਦੇ ਸਨ ਜਿਹਦੇ ਦਰ ਦੇ ਉਤੇ ਬੇਸ਼ੁਮਾਰ ਹਾਥੀ ਉਹਨਾਂ ਦੇ ਸਭ ਤੋਂ ਵੱਡਾ ਵਾਹਨ ਕੀਮਤੀ ਵਾਹਨ ਹਾਥੀ ਹੁੰਦਾ ਸੀ ਖਿੰਮੇ ਭਈ ਪਰਾਈ ਆਖਰ ਇਹ ਸਾਰੀ ਸੋਨੇ ਦੀ ਲੰਕਾ ਔਰੇ ਹਾਥੀ ਦੂਜੇ ਦੇ ਹੱਥ ਚਲੇ ਗਏ ਜੋ ਬੰਦਮਾਨ ਜਵਾਨੀ ਦੇ ਮਾਨ ਤੋਂ ਇਲਾਵਾ ਬੜਾ ਪਰਬਲ ਮਾਨ ਹੁੰਦਾ ਹੈ ਧਨ ਸੰਪਦਾ ਦਾ ਮਾਰਾ ਇਥੇ ਕਹਿ ਰਹੇ ਨੇ ਕਿਥੇ ਗਈਓ ਸੋਨੇ ਦੀ ਲੰਕਾ ਕਿਥੇ ਚਲੇ ਗਏ ਆਤੀ ਹਾਂਜੀ ਦੁਰਗਾਸਾ ਸਿਉ ਕਰਤ ਠਗੌਰੀ ਜਾਦਵ ਏ ਫਲ ਪਾਏ ਅਕਸਰ ਨੌਜਵਾਨਾਂ ਵਿੱਚ ਇੱਕ ਮਨੋ ਬਿਰਤੀ ਆਉਂਦੀ ਹੈ ਠੱਠਾ ਮਸਰੀ ਕਰਨ ਦੀ ਤੇ ਠੱਠਾ ਮਸਰੀ ਕਮਜ਼ੋਰ ਨਾਲ ਕੀਤੀ ਜਾ ਸਕਦੀ ਹੈ ਤਾਕਤਵਰ ਨਾਲ ਨਹੀਂ ਸ਼ਕਤੀਸ਼ਾਲੀ ਮਨੁੱਖ ਨਾਲ ਠੱਠਾ ਮਸਰੀ ਨਹੀਂ ਕੀਤੀ ਜਾ ਸਕਦੀ मनुख नहीं करता शक्तिशालीशाली मनुख नाल मनुख मजाक नहीं करदा मजाक ਲਈ ਅਗਲੇ ਨੂੰ ਛੁਟਿਆਣਾ ਪੈਂਦਾ ਹੈ ਜਾਂ ਅਗਲਾ ਛੋਟਾ ਹੋਵੇ ਤਾਂ मजाक ਹੁੰਦਾ ਹੋਏ ਹੋ ਜਨੇ ਦੁਰਬਾਸ਼ਾ ਜੋ ਹੈ ਇਹਨਾਂ ਮੁੰਡਿਆਂ ਨੂੰ ਕੌਰਾਂ ਦੇ ਮੁੰਡਿਆਂ ਜਵਾਨ ਜਵਾਨੀ ਚੜੀ ਇੱਕ ਦਿਨ ਠੱਠਾ ਮस्करी ਕਰਨ ਦੀ ਸੋਝੀ ਕਿਤੇ ਨਾਲ ਦਰਵਾਸ਼ਾ ਜਮਨਾ ਦੇ ਕੰਡੇ ਬੈਠਾ ਤਪ ਕਰ ਰਿਹਾ ਸੀ ਇਹਨਾਂ ਨੇ ਇੱਕ ਨੌਜਵਾਨ ਮੁੰਡੇ ਨੂੰ ਅਨ ਦਾੜੀਏ ਮੁੰਡੇ ਨੂੰ ਜਨਾਨੀਆਂ ਵਾਲੇ ਕੱਪੜੇ ਪਹਿਨਾਏ ਤੇ ਕੁੱਠੀ ਬਾਠੀ ਪੇਟ ਤੇ ਬਨ ਕੇ ਲਹਿ ਗਏ ਦਰਵਾਸ਼ਾ ਕੋਲ ਸੇਖੇ ਲਗੇ ਇਹ ਬੱਚੀ ਸ਼ਰਮਾਂਦੀ ਹੈ ਸਾਡੇ ਰਾਣੀ ਪੁੱਛਣਾ ਚਾਹਦੀ ਹੈ ਇਹਨੂੰ ਲੜਕਾ ਹੋਵੇਗਾ ਕਿ ਲੜਕੀ ਪਰ ਉਹਨੋਂ ਅੰਤਰਮੁਖੀ ਮਨੁੱਖ ਸੀ ਦੇਸ਼ੀ ਸੀ ਬੜੇ ਕਰੜੇ ਉਸਦੀ ਸਾਧਨਾ ਸੀ ਪਰ ਕਾਲੇ ਤਵੀਅੰਦਾ ਜ਼ਰੂਰ ਸੀ ਸੁਭਾਅ ਹੁੰਦਾ ਹੈ ਪਿਛਲਾ ਬਣਿਆ ਹੋਇਆ ਇੱਕਦਮ ਆਪੇ ਤੋਂ ਬਾਹਰ ਵੀ ਹੋ ਜਾਂਦਾ ਸੀ ਜਦ ਸਾਰਿਆਂ ਨੇ ਪੁੱਛਿਆ ॠषि ਜੀ ਇਹਦੀ ਕੁੱਖ ਤੋਂ ਲੜਕੀ ਹੋਵੇਗੀ ਕਿ ਲੜਕਾ ਦੱਸੋ ਤੁਸੀਂ ਕਿ ਦੁਰਬਾਸ਼ਾ ਨੇ ਦੇਖਿਆ ਤੇ ਮਜ਼ਾਕ ਬਹਿ ਕਰਤਾ ਇਥੇ ਮੇਰੇ ਨਾਲ ਮਸਕਰੀ ਪੈ ਕਰ ਰਹੇ ਹੈ ਇਕਦਮ ਜੋਸ਼ ਇਚਾ ਹੈ ਗੁੱਸੇ ਚਾ ਹੈ ਇਸ ਤੋਂ ਉਹ ਜਨਮੇਗਾ ਜਿਹੜਾ ਤੁਹਾਡੀ ਸਾਰੀ ਕੁਲ ਦਾ ਸਤਿਆਨਾਸ਼ ਕਰੇ ਸਾਧੂ ਬੋਲੇ ਸਹਿਜ ਸਵਾਇ ਇੱਕ ਦਿਨ ਇਹ ਹੀ ਨੌਜਵਾਨ ਸਾਰੇ ਦੇ ਸਾਰੇ ਜਮਨਾ ਦੇ ਕੰਡੇ ਆਣ ਕੇ ਬੈਠੇ ਹਕੀਕਤ ਕੀ ਹੋਈ ਇਹਨਾਂ ਨੇ ਕ੍ਰਿਸ਼ਨ ਜੀ ਅੱਗੇ ਪਹਿਲੇ ਫਰਿਆਦ ਕੀਤੀ ਗੁਰਵਾਸ਼ਾ ਨੇ ਸਰਬ ਦਿੱਤਾ ਅਸੀਂ ਯਾਦੋ ਤੁਸੀਂ ਵੀ ਯਾਦੋ ਕ੍ਰਿਸ਼ਨ ਜੀ ਵੀ ਯਾਦੋ ਤੇ ਸਾਰੀ ਯਾਦਵਾਂ ਦੇ ਕੁਲ ਨੂੰ ਸਰਬ ਦਿੱਤਾ ਤੇ ਤੁਸੀਂ ਵੀ ਯਾਦੋ ਕੋਈ ਉਪਰਾਲਾ ਦਾ ਸੁਣ ਕਿਵੇਂ ਬਚੇ ਸਾਡੇ ਕੁਲ ਨਾ ਕ੍ਰਿਸ਼ਨ ਜੀ ਕਹਿਣ ਲਗੇ ਸਬਾਟੀ ਨੂੰ ਰਗੜ ਕੇ ਜਿਹੜਾ ਬੁਰਾ ਦਾ ਬਚੇਗਾ ਉਹ ਜਮਨਾ ਚਪਾ ਰੋਜ਼ ਰਗੜ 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 ਕੇ ਇਸ ਨੂੰ ਖਤਮ ਕਰ। ਛੋਟਾ ਜਿਹਾ ਹਿੱਸਾ ਲੋਹੇ ਦਾ ਟੁਕੜਾ ਬਚ ਗਿਆ ਸੀ। ਉਹ ਉਹਨਾਂ ਨੌਜਵਾਨਾਂ ਨੇ ਜਮਨਾ ਚ ਸੁੱਟ ਦਿੱਤਾ। ਉਹਨੂੰ ਇੱਕ ਮੱਛੀ ਦੇ ਗੱਲ ਲਈ। ਪੁਰਾਣਾ ਇਤਿਹਾਸ। ਇੱਕ ਸ਼ਿਕਾਰੀ ਨੇ ਉਹ ਮੱਛੀ ਪਕੜੀ। ਮੱਛੀ ਨੂੰ چیرਿਆ ਕਟਿਆ ਵਿੱਚੋਂ ਲੋਹੇ ਦਾ ਟੁਕੜਾ ਟੁਕੜਾ ਨਿਕਲਿਆ। ਉਹਨੇ ਆਪਣੇ ਤੀਰ ਨਾਲ ਇੱਕ ਦਿਨ ਇਹ ਹੀ ਨੌਜਵਾਨ ਮੁੰਡੇ ਸ਼ਰਾਬ ਪੀ ਕੇ ਜਿਵੇਂ ਨੌਜਵਾਨਾਂ ਦੀ ਫਰਮਸਤੀ ਹੁੰਦੀ ਹੈ। ਜਦ ਪੀ ਲਈ ਔਰ ਸਾਰਿਆਂ ਨੇ ਪੀ ਲਈ, ਹੋਸ਼ ਗਵਾ ਲਏ, ਬਵਾਦ-ਵਿਵਾਦ ਸ਼ੁਰੂ ਹੋ ਗਏ। ਲੜਾਈ ਸ਼ੁਰੂ ਹੋ ਗਈ। ਉਹ ਜਿਹੜਾ ਰਗੜਿਆ ਹੈ ਸੱਸੀ ਬਾਠੀ ਦਾ। ਜਮਨਾ ਦਾ ਭਾਅ ਇੱਕ ਪਾਸੇ ਹੋਇਆ। ਬਰਸਾਤਾ ਚਹਾੜ ਆਉਂਦਾ ਅੱਗੇ ਪਿੱਛੇ ਛੋਟੇ ਹੋ ਉਸੇ ਬੜੀ ਦੇ ਬੁਰਾ ਦੇ ਤੋ ਸਰ ਕੰਡਾ ਪੈਦਾ ਉਟ ਪਟ ਕੇ ਦੂਜੇ ਨੂੰ ਮਾਰਨਾ ਸ਼ੁਰੂ ਕੀਤਾ ਸਾਰੇ ਖਤਮ ਐ ਐਸੇ ਥੀ ਬਚ ਗਏ ਸਿਰਫ శ్రీ ਕ੍ਰਿਸ਼ਨ ਬੱਧਕ ਆਇਆ ਭਾਲਦਾ ਮਿਰਗੇ ਜਾਣ ਲੈ ਬਾ ਲੈ ਬਾਣ ਮਾਰੇ ਜਾਏ ਸੁਤਾ ਪਰਵਾਸ ਵਿੱਚ ਗੋੜੇ ਉੱਪਰ ਪੈਰ ਪਸਾਰੇ ਚਰਨ ਕਮਲ ਵਿੱਚ ਪਦਮ ਹੈ ਜਿਵੇਂ ਮਿਲ ਜਮਕੇ ਵਾਂਗੋਂਾਰੇ ਚਰਨਾ ਦੇ ਵਿੱਚ ਪਦਮ ਸੀ ਸ਼ਾਮ ਦਾ ਸਮਾ ਕੁਲਨਾਸ ਸਾਰੀ ਹੋ ਗਈ ਤੇ ਸੋਚੀ ਪਏ ਹੋਏ ਗੋਡੇ ਰਤੇ ਗੋੜਾ ਰੱਖ ਕੇ ਇੱਕ ਦਰਖਤ ਦੇ ਥੱਲੇ ਲੇਟੇ ਦੂਰੋਂ ਸ਼ਿਕਾਰੀ ਚਰਨ ਨੂੰ ਵੇਖਦਾ ਉਹਦੇ ਵਿੱਚ ਪਦਮ ਨੂੰ ਵੇਖਦਾ ਉਹਨੂੰ ਭੜੇ ਖਾ ਲੱਗ ਗਿਆ ਸ਼ਾਇਦ ਹਿਰਨ ਦੀ ਆਖ ਉਹ ਜਿਹੜਾ ਲੋਹੇ ਦਾ ਟੁਕੜਾ ਬਾਟੀ ਚੋਂ ਬਚਿਆ ਸੀ ਉਹਨੇ تیر ਨੋ ਲਾਇਆ ਉਹਨੇ ਖਿੱਚ ਕੇ ਤੀਰ ਉਸ ਅੱਖ ਦਾ ਨਿਸ਼ਾਨਾ ਬਣਾਇਆ ਅੱਖ ਤੇ ਹੈ ਨਹੀਂ ਸੀ ਸ੍ਰੀ ਕ੍ਰਿਸ਼ਨ ਦਾ ਪੈਰ ਸੀ ਇਹ ਤੀਰ ਪੈਰ ਨੋ ਵਿੰਕੇ ਛਾਤੀ ਚ ਲੱਗੇ ਇਸੇ ਨਾਲ ਸ੍ਰੀ ਕ੍ਰਿਸ਼ਨ ਦਾ ਅੰਤ ਹੋਇਆ ਦੁਰਵਾਸ਼ਾ ਦਾ ਸਰਾਪ ਪੂਰਾ ਨਾਮ ਦੇ ਵਿੱਚ ਇਹ ਕਹਿੰਦੇ ਨੇ ਫਰਮਸਤੀਆਂ ਦੇ ਕਾਰਨ ਕਰਕੇ ਜਵਾਨੀ ਦੇ ਜੋਸ਼ ਦੇ ਕਾਰਨ ਕਰਕੇ ਧਨ ਦਾ ਮਾਣ ਫਿਰ ਜਵਾਨੀ ਦਾ ਮਾਣ ਤੇ ਫਿਰ ਦੇਹੀ ਦਾ ਮਾਣ ਇਹਨਾਂ ਨੇ ਇੱਕ ઋષਿ ਨਾਲ ਮਜ਼ਾਕ ਕੀਤਾ ਹੋਇਆ ਕਿ ਆਪਣੀ ਕੁਲਨਾਸ਼ ਕਰਵਾਇਆ ਆਪਣਾ ਸਾਰੇ ਦਾ ਸਾਰਾ ਖਾਨਦਾਨ ਨਾਸ ਕਰਵਾਇਆ ਹਾਂਜੀ ਕਿਰਪਾ ਕਰੀ ਜਾਣੇ ਆਪਣੇ ਉੱਪਰ ਨਾਮ ਦਿਓ ਹਰ ਗੁਣ ਗਾਏ ਉਸ ਬਰੀਪੂਰਨ ਪਰਮਾਤਮਾ ਨੇ ਮੇਰੇ ਤੇ ਕਿਰਪਾ ਕੀਤੀ ਏ ਰਹਿਮਤ ਕੀਤੀ ਏ ਨਾ ਸਾਨੂੰ ਧਨ ਦਾ ਮਾਣ ਨਾ ਸਾਨੂੰ ਜੋਬਨ ਦਾ ਮਾਣ ਨਾ ਸਾਨੂੰ ਇਸ ਕਾਇਆ ਦਾ ਮਾਣ ਕੇਵਲ ਪਰਮਾਤਮਾ ਦਾ ਹੀ ਮਾਣ ਉਸ ਦੇ ਨਾਮ ਤੇ ਮਾਣ ਕਿ ਉਸ ਨੇ ਸਾਡੇ ਤੇ ਕਿਰਪਾ ਕੀਤੀ ਏ ਰਹਿਮਤ ਕੀਤੀ ਏ ਥੋੜਾ ਸੇ ਉਸੇ ਦੇ ਗੁਣ ਗਾਉਂਦੇ ਆ ਉਸੇ ਦੇ ਗੀਤ ਗਾਉਂਦੇ ਆ ਇੱਥੇ ਹੀ ਸਮਾਪਤੀ ਖਿਮਾ ਕਰਨੀ ਕੋਈ ਸਮਾਂ ਜ਼ਿਆਦਾ ਲੱਗ ਗਿਆ ਕੋਸ਼ਿਸ਼ ਕਰਾਂਗੇ ਕੱਲ ਤੋਂ ਵਕਤ ਸਿਰਸਮਾਪਤੀ ਹੋਵੇ ਬੁੱਲ ਚੁਗਦੇ ਸ਼ਾਮਾ ਵਾਇਗਰੋਣੇ ਦਾ ਹਰ ਸਹਾ